ਇਹ ਜਿਹੜਾ Nikhil Gupta ਦਾ ਕੇਸ ਹੈ ਨਾ ਜੀ, ਹੁਣ ਬਿੱਲੀ ਥੈਲਿਆਂ ਚੋਂ ਬਾਹਰ ਨਿਕਲ ਗਈ ਹੈ। ਤੇ ਨਿਖਿਲ ਗੁਪਤੇ ਨੇ ਉੱਥੇ ਬਿਆਨ ਦਿੱਤੇ ਹੈ ਕਿ ਨਿੱਜਰ ਨੂੰ ਕੈਨੇਡਾ ਦੇ ਵਿੱਚ ਵੀ ਮਾਰ ਦੇਣਾ ਸੀ ਤੇ ਜਿਨ੍ਹਾਂ ਨੇ ਪੰਨੂ ਸਾਹਿਬ ਨੂੰ ਮਾਰਨਾ ਸੀ ਉਹਨਾਂ ਨੂੰ ਵੀ ਕਿਹਾ ਸੀਗਾ ਕਿ ਅਜੇ ਉਡੀਕ ਲਓ, ਸਾਡੇ ਪ੍ਰਾਈਮ ਮਿਨਿਸਟਰ ਨੇ U S A ਆਉਣਾ। ਇਹਦਾ ਮਤਲਬ ਹੈ ਇਹ ਜਿਹੜੀ ਸਾਜ਼ਿਸ਼ ਤੇ ਕਨਸਪਿਰਸੀ ਹੈ, ਇਹ ਪੱਕੀ ਹੋਈ ਹੈ ਇੰਡੀਆ ਤੋਂ, ਕੈਬਨਿਟ ਸੈਕਟਰੀਏਟ ਤੋਂ, ਤੇ ਕੈਬਨਿਟ ਸੈਕਟਰੀਏਟ ਦੇ ਅਧੀਨ ਹੈਗਾ ਰॉ, ਤੇ ਰॉ ਦਾ ਬੰਦਾ ਯਾਦਵ ਦਾ ਵੀ ਨਾਂ ਹੁੰਦਾ ਜਿਹਨੇ ਪੈਸੇ ਦਿੱਤੇ ਆ ਸੀਕ੍ਰੇਟ ਸਰਵਿਸ ਫੰਡਸ। ਹੁਣ ਜਿਹੜੇ ਪੁਲਿਸ ਦੇ ਕੋਲੇ ਸੀਕ੍ਰੇਟ ਸਰਵਿਸ ਫੰਡਸ ਹੁੰਦੇ ਆ, ਇਹ ਆਡਿਟ ਨਹੀਂ ਹੁੰਦੇ ਤੇ ਸੀ ਏ ਜੀ ਕੋਲੇ ਨਹੀਂ ਜਾਂਦੇ, ਤੇ ਇਹਨਾਂ ਦਾ ਅਕਾਊਂਟ ਅਫਸਰ ਹੀ ਰੱਖਦੇ ਆ, ਅਫਸਰ ਹੀ ਇਹਨੂੰ ਸਪੈਂਡ ਕਰਦੇ ਆ। ਇਹ ਕਿਸੇ ਨੂੰ, ਪਾਰਲੀਮੈਂਟ ਨੂੰ ਵੀ ਨਹੀਂ ਦੱਸਦੇ ਕਿ ਇਹ ਕਿੰਨਾ ਫੰਡ ਹੈ। ਜਦ ਕਿ ਜਮਹੂਰੀਅਤ ਪਸੰਦ ਮੁਲਕ ਜਿਵੇਂ U S A ਹੈ ਤੇ ਵਲਾਇਤ ਹੈ, ਉੱਥੇ ਸੀਕ੍ਰੇਟ ਸਰਵਿਸ ਫੰਡ ਜਾਂ ਜਿਹੜਾ ਵੀ ਸੀ ਆਈ ਏ ਜਾਂ ਐਫ ਬੀ ਆਈ ਜਾਂ ਸਕਾਟਲੈਂਡ ਯਾਰਡ ਦੇ ਕੋਲੇ ਹੁੰਦਾ, ਉਹ ਪਾਰਲੀਮੈਂਟ ਨੂੰ ਰਿਸਪੌਂਸਿਬਲ ਹੈਗੇ ਹੈ, ਕਾਂਗਰਸ ਨੂੰ, ਸੈਨੇਟ ਨੂੰ, ਬ੍ਰਿਟਿਸ਼ ਪਾਰਲੀਮੈਂਟ ਨੂੰ, ਪਰ ਇੱਥੇ ਰਿਸਪੌਂਸਿਬਿਲਿਟੀ ਹੈ ਨਹੀਂ। ਤੇ ਇਹ ਮੈਂ ਟੌਪਿਕ ਚੱਕਣਾ ਚਾਹੁੰਦਾ ਸੀਗਾ ਪਾਰਲੀਮੈਂਟ ਦੇ ਵਿੱਚ, ਪਰ ਆ ਜਿਹੜਾ ਬਿਰਲਾ ਸਾਹਿਬ ਸਪੀਕਰ ਹੈ, ਕੱਟੜਵਾਦੀ ਹਿੰਦੂਤਵਾ ਦਾ ਬੰਦਾ, ਇਹਨੇ ਮੈਨੂੰ ਇਜਾਜ਼ਤ ਨਹੀਂ ਸੀ ਕਦੇ ਦੇਣੀ ਹੈਗੀ, ਸੋ ਇਹ ਮਸਲਾ ਉੱਥੇ ਚੱਕਿਆ ਨਹੀਂ ਗਿਆ। ਜਦੋਂ ਸੀਕ੍ਰੇਟ ਸਰਵਿਸ ਫੰਡਸ ਦਾ ਅਕਾਊਂਟ ਹੀ ਨਾ ਹੋਵੇ ਤੇ ਅੱਜ ਲਿਖਿਆ ਹੋਇਆ ਕਿ ਕਿੰਨੇ ਪੈਸੇ ਦੇਣੇ ਸੀਗੇ ਜਿਹਨੇ ਇਹ ਪੰਨੂ ਸਾਹਿਬ ਨੂੰ ਕਤਲ ਕਰਨਾ ਸੀਗਾ। ਹੁਣ ਇਹ ਜਿਹੜੀ ਸਾਜ਼ਿਸ਼ ਹੈ, ਕੰਸਪਿਰਸੀ ਹੈ, ਇਹ ਵੀ ਕੇਸ ਦੇ ਵਿੱਚ ਆਉਣੀ ਚਾਹੀਦੀ ਹੈ, ਤੇ ਇਹਦੇ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਵੀ ਹੈਗੇ ਆ, ਅਮਿਤ ਸ਼ਾਹ ਵੀ ਹੈਗਾ ਹੋਮ ਮਿਨਿਸਟਰ, ਰਾਜਨਾਥ ਸਿੰਘ ਵੀ ਹੈ ਡਿਫੈਂਸ ਮਿਨਿਸਟਰ, ਐਨ ਐਸ ਏ ਦਾ ਅਜੀਤ ਡੋਇਲ ਹੈ, ਤੇ ਰਵੀ ਸਿਨਹਾ ਰॉ ਦਾ, ਤੇ ਸਾਬਕਾ ਰॉ ਦਾ ਮੁਖੀ ਸਮੰਤ ਗੋਇਲ, ਤੇ ਜੈ ਸ਼ੰਕਰ ਫੋਰਨ ਮਿਨਿਸਟਰ। ਹੁਣ ਇਹ ਜਿਹੜਾ ਸਮੰਤ ਗੋਇਲ ਹੈ, ਇਹ ਤੁਹਾਡਾ ਵੀ ਇੱਥੇ ਅੰਮ੍ਰਿਤਸਰ ਐਸ ਐਸ ਪੀ ਰਹਿ ਚੁੱਕਿਆ ਹੈ ਤੇ ਗੁਰਦਾਸਪੁਰ ਵੀ ਰਹਿ ਚੁੱਕਿਆ, ਤੇ ਇਹਨੇ ਬਹੁਤ ਸਿੱਖਾਂ ਦੇ ਕਤਲ ਕੀਤੇ ਹੈਗੇ ਆ।
ਹੁਣ ਗੱਲ ਇਹ ਹੈ ਕਿ ਜੇ ਕੰਸਪੀਰਸੀ ਹੈ ਤੇ ਮੰਨਦੇ ਹੈ ਕਿ ਅਜੇ ਜੇ ਪ੍ਰਾਈਮ ਮਿਨਿਸਟਰ ਨੇ ਅਮਰੀਕਾ ਜਾਣਾ ਹੈ, ਅਜੇ ਕਤਲ ਨਾ ਕਰੋ, ਇਹਦਾ ਮਤਲਬ ਹੈ ਕਿ ਕੈਬਨਿਟ ਸੈਕਟਰੀਏਟ ਦਾ ਜਿਹੜਾ ਕੈਬਨਿਟ ਸੈਕਟਰੀ ਹੈ, ਇਹ ਵੀ ਜ਼ਿੰਮੇਵਾਰ ਹੈ ਜਿਹਦੇ ਨਾਮ ਮੈਂ ਲਏ ਹੈ। ਹੁਣ ਇਹ ਕਤਲ ਕਰਾਉਂਦੇ ਹੈ ਗਵਰਨਮੈਂਟ ਆਫ ਇੰਡੀਆ, ਤੇ ਮੋਦੀ ਸਾਹਿਬ ਨੇ ਵੀ ਇੱਕ ਬਿਆਨ ਦਿੱਤਾ ਸੀਗਾ ਕਿ ਅਬ ਹਮ ਦਸਤਾਵੇਜ਼ ਬਾਹਰ ਨਹੀਂ ਭੇਜेंगे, ਹਮਨੇ ਇੰਤਜ਼ਾਮ ਕਰ ਲਿਆ ਹੈ, ਜਦ ਦਾ ਨਿੱਜਰ ਤੇ ਸਾਰਿਆਂ ਨੂੰ ਮਾਰਿਆ ਹੈਗਾ। ਤੇ ਇਹਨਾਂ ਨੇ ਜਿਹੜੇ ਬੰਦੇ ਮਾਰੇ ਹੈ, ਉਹਨਾਂ ਵਿੱਚੋਂ ਇੱਕ ਤਾਂ ਹਰਦੀਪ ਸਿੰਘ ਨਿੱਜਰ ਹੈ ਕੈਨੇਡਾ ਚ, ਰਿਪੁਦਮਨ ਸਿੰਘ ਮਲਕ ਹੈ ਤੇ ਸੁਖਦੂਲ ਸਿੰਘ ਹੈ ਮੋਗੇ ਦਾ ਹੈ, ਜਿਹੜੇ ਕੈਨੇਡਾ ਦੇ ਵਿੱਚ ਮਾਰਤੇ ਹੈ। ਅਵਤਾਰ ਸਿੰਘ ਖੰਡਾ ਮਾਰਿਆ ਬਰਤਾਨੀਆ ਦੇ ਵਿੱਚ, ਇਹਨੂੰ ਜ਼ਹਿਰ ਦਿੱਤਾ ਗਿਆ ਹੈ ਹਸਪੀਟਲ ਦੇ ਵਿੱਚ। ਤੇ ਕੱਲ੍ਹ ਦੀਆਂ ਅਖਬਾਰਾਂ 'ਚ ਤੁਸੀਂ ਪੜ੍ਹਿਆ ਹੋਊਗਾ ਕਿ ਰਸ਼ੀਆ ਨੇ ਆਪੋਜੀਸ਼ਨ ਦਾ ਲੀਡਰ ਵੀ ਜੇਲ੍ਹ ਦੇ ਵਿੱਚ ਪੋਇਜ਼ਨ ਦੇ ਕੇ ਮਾਰ ਦਿੱਤਾ ਸੀਗਾ। ਹੁਣ ਕਿਹੜਾ ਪੋਇਜ਼ਨ ਹੈ? ਇਸ ਪੋਇਜ਼ਨ ਦਾ ਨਾਂ ਹੈਗਾ ਪੋਲੀਨੀਅਮ। ਇਹ ਬੜਾ ਖਤਰਨਾਕ ਪੋਇਜ਼ਨ ਹੈ ਤੇ ਤੁਹਾਨੂੰ ਪਤਾ ਹੈ ਕਿ ਇੰਡੀਆ ਦਾ ਤੇ ਇਹ ਰੂਸ ਦਾ ਮੇਲ ਜੋੜ ਬਹੁਤ ਜ਼ਿਆਦਾ ਹੈਗਾ ਤੇ ਇਹ ਦੂਜੇ ਦੇ ਨਾਲ ਇੱਕ ਦੂਜੇ ਨਾਲ ਸਾਰਾ ਕੁਝ ਕਰਦੇ ਹੈ, ਇਨਫੋਰਮੇਸ਼ਨ ਵੀ ਦਿੰਦੇ ਹੈ। ਜਿਹੜਾ ਅਮਰੀਕਾ ਪੁਰਜੇ ਜਾਂ ਸਮਾਨ ਹਵਾਈ ਜਹਾਜ਼ ਦਾ ਦਿੰਦੇ ਹੈ, ਉਹ ਵੀ ਰਸ਼ੀਅਨਸ ਨੂੰ ਦਿਖਾਉਂਦੇ ਹੈ ਤੇ ਰਸ਼ੀਅਨਸ ਤੋਂ ਇਹਨਾਂ ਨੇ ਇਹ ਪੋਇਜ਼ਨ ਪੋਲੀਨੀਅਮ ਅਕਵਾਇਰ ਕੀਤਾ ਸੀਗਾ, ਜਿਹੜਾ ਅਵਤਾਰ ਸਿੰਘ ਖੰਡੇ ਨੂੰ ਦਿੱਤਾ ਗਿਆ। ਔਰ ਦੂਸਰੀ ਗੱਲ ਹੈ ਕਿ ਜਦੋਂ ਸਿੱਖ ਆਜ਼ਾਦੀ ਦੀ ਲੜਾਈ ਲੜ ਰਹੇ ਸੀਗੇ ਆਪਣੇ ਗੋਲੀ ਸਿੱਕੇ ਦੇ ਨਾਲ, ਉਦੋਂ ਹੋਮ ਮਿਨਿਸਟਰੀ ਦੇ ਵਿੱਚ, ਤੁਸੀਂ ਬੋਲਣਾ, ਤੁਸੀਂ ਬੋਲ ਲਓ, ਹਾਂ, ਥਾਟ ਪ੍ਰੋਸੈਸ ਖਤਮ ਹੋ ਜਾਂਦਾ ਜੀ। ਹੁਣ ਇੰਡੀਆ ਦਾ ਮੈਥਡ ਹੈਗਾ ਕਿ ਜਿਹੜਾ ਵੀ ਬੰਦਾ ਇਹ ਨਿਗਾਹ ਥੱਲੇ ਆ ਜੇ, ਉਸ ਨੂੰ ਇਹ ਮਰਵਾ ਦਿੰਦੇ ਆ। ਹੁਣ ਇੱਕ ਬਹੁਤ ਪੜ੍ਹਿਆ ਲਿਖਿਆ ਰਿਪੋਰਟਰ ਸੀਗਾ, ਪ੍ਰੈਸਮੈਨ ਸੀਗਾ, ਉਹਦਾ ਨਾਂ ਸੀਗਾ ਇਹ ਧਿਰਨ ਭਗਤ। ਇਹ ਇਹ ਆਕਸਫੋਰਡ ਯੂਨੀਵਰਸਿਟੀ, ਜਿਹੜੀ ਸਭ ਤੋਂ ਵਧੀਆ ਆਕਸਫੋਰਡ ਯੂਨੀਵਰਸਿਟੀ ਹੈ ਦੁਨੀਆ ਦੀ, ਉੱਥੋਂ ਦਾ ਪੜ੍ਹਿਆ ਲਿਖਿਆ ਸੀਗਾ। ਇਹਨੇ ਡਿਸਕਲੋਜ਼ ਕੀਤਾ ਕਿ ਇਹ ਇੰਡੀਆ ਤੇ ਹੋਮ ਮਿਨਿਸਟਰੀ ਅਫਗਾਨਿਸਤਾਨ, ਜਦੋਂ ਰੂਸ ਦਾ ਉਹਦੇ ਤੇ ਕਬਜ਼ਾ ਸੀ, ਉਹ ਹਵਾਈ ਜਹਾਜ਼ਾਂ ਦੇ ਨਾਲ ਅਸਲਾ ਉੱਥੋਂ ਮੰਗਵਾ ਰਹੀ ਸੀਗੀ।
ਤੇ ਦਿੱਲੀ ਦੇ ਵਿੱਚ ਇੱਕ ਡੇਰਾ ਹੈਗਾ ਵਿਰਸਾ ਸਿੰਘ ਸੰਤ ਦਾ, ਤੇ ਉੱਥੇ ਇੰਡੀਆ ਜਿਹੜੇ ਕੈਟ ਸੀਗੇ ਉਹਨਾਂ ਨੂੰ ਟ੍ਰੇਨਿੰਗ ਦਿੰਦਾ ਸੀ ਕਿ ਕਿਵੇਂ ਸਿੱਖਾਂ ਦੀ ਮਰਿਆਦਾ, ਕਿਵੇਂ ਇਸ਼ਨਾਨ ਕਰਦੇ ਆ, ਕਿਵੇਂ ਰੋਟੀ ਖਾਂਦੇ ਆ, ਕਿਵੇਂ ਕੀ ਕਰਦੇ ਆ। ਤੇ ਇਹ ਅਸਲਾ ਜਿਹੜਾ ਅਫਗਾਨਿਸਤਾਨ ਤੋਂ ਮੰਗਾਇਆ ਗਿਆ, ਇਹ ਇਹ ਕੈਟਾਂ ਨੂੰ ਦਿੱਤਾ ਗਿਆ। ਤੇ ਜਦੋਂ ਧਿਰਨ ਭਗਤ ਨੇ ਇਹ ਸਟੋਰੀ ਕੱਢਤੀ ਆਪਣੀ, ਉਹਨੂੰ ਵੀ ਜਿਵੇਂ ਆਪਣਾ ਦੀਪ ਸਿੰਘ ਸਿੱਧੂ ਸਾਹਿਬ ਨੂੰ ਮਾਰਿਆ, ਉਸੇ ਤਰ੍ਹਾਂ ਧਿਰਨ ਭਗਤ ਨੂੰ ਵੀ ਮਾਰਤਾ ਸੀਗਾ। ਤੇ ਇਹ ਪ੍ਰੈਸ ਦੀ ਕਮਜ਼ੋਰੀ ਹੈ ਕਿ ਪ੍ਰੈਸ ਨੇ ਕਦੇ ਵੀ ਆਪਣੇ ਸਾਥੀ ਜਿਹੜਾ ਮਾਰਤਾ ਉਸ ਦੀ ਗੱਲ ਨਹੀਂ ਚੱਕੀ। ਪਰ ਜਿਹੜੀ ਪ੍ਰੈਸ ਫॉर ਫਰੀਡਮ ਹੈ ਨਿਊਯਾਰਕ ਦੇ ਵਿੱਚ, ਜਿਹੜੀ ਤੁਹਾਡੀ ਜਥੇਬੰਦੀ ਹੈ, ਉਹਨੂੰ ਅਸੀਂ ਚਿੱਠੀ ਲਿਖ ਕੇ ਸਾਰਾ ਦੱਸਤਾ ਸੀਗਾ ਕਿ ਇਹਦੀ ਇਨਕੁਆਇਰੀ ਕਰੋ, ਪਰ ਉਹਨਾਂ ਨੇ ਵੀ ਬਿਲਕੁਲ ਕੁਛ ਨਹੀਂ ਕੀਤਾ। ਤਾਂ ਇਹ ਮੇਰਾ ਮਤਲਬ ਹੈ ਕਿ ਇਹ ਪ੍ਰੈਸ ਨੂੰ, ਜੇ ਪ੍ਰੈਸ ਨੂੰ ਦਬਾਉਂਦੇ ਨਹੀਂ ਹੈ, ਇਹ ਮਾਰ ਦਿੰਦੇ ਹੈ, ਤਾਂ ਮੇਰਾ ਮਤਲਬ ਹੈ ਫਿਰ ਕੋਈ ਨਾ ਕੋਈ ਤਾਂ ਐਕਸ਼ਨ ਹੋਣਾ ਚਾਹੀਦਾ ਕਿ ਨਹੀਂ? ਸੋ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਗਈਆਂ। ਤੇ ਜਿਵੇਂ ਖੰਡੇ ਨੂੰ ਮਾਰਤਾ, ਫਿਰ ਨਾਲ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ, ਅਸੈਸੀਨੇਟ ਕਰਤਾ, ਫਿਰ ਲਖਬੀਰ ਸਿੰਘ ਰੋਡੇ ਨੂੰ ਕਤਲ ਕਰਤਾ ਪਾਕਿਸਤਾਨ ਦੇ ਵਿੱਚ, ਤੇ ਇੱਥੇ ਇੰਡੀਆ ਦੇ ਵਿੱਚ ਹਰਿਆਣੇ ਦੇ ਵਿੱਚ ਸਰਦਾਰ ਦੀਪ ਸਿੰਘ ਸਿੱਧੂ ਨੂੰ ਕਤਲ ਕੀਤਾ, ਤੇ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਕਤਲ ਕੀਤਾ ਤੇ ਗੁਰਪ੍ਰੀਤ ਸਿੰਘ ਹਰੀਨੌ ਨੂੰ ਕਤਲ ਕੀਤਾ। ਸੋ ਮੇਰਾ ਮਤਲਬ ਹੈ ਕਿ ਇਹ ਕਤਲ ਕਰਾਉਂਦੇ ਹੈ, ਅਸੈਸੀਨੇਸ਼ਨਸ ਕਰਾਉਂਦੇ ਹੈ। ਹੁਣ ਜੇ Nikhil Gupta ਦੀ ਤਫਤੀਸ਼ ਦੇ ਵਿੱਚ ਨਿਕਲਿਆ ਕਿ ਪੈਸੇ ਵੀ ਯਾਦਵ ਜਿਹੜਾ ਰੌ ਦਾ ਇੱਕ ਆਪਰੇਟਿਵ ਸੀਗਾ ਉਸ ਨੇ ਦੇਣੇ ਸੀਗੇ ਤੇ ਥੋੜ੍ਹੇ ਜਿਹੇ ਪੈਸੇ ਅਗਾਊਂ ਦਿੱਤੇ ਗਏ ਹੈ, ਫਿਰ ਮੇਰਾ ਮਤਲਬ ਹੈ ਕਿ ਅਮਰੀਕਾ ਨੂੰ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ, ਬਾਰਗਨ ਨਹੀਂ ਕਰਨਾ ਚਾਹੀਦਾ ਇਹਦੇ ਤੇ। ਤੇ ਇਹ ਜੁੰਡਲੀ ਜਿਹਦਾ ਮੈਂ ਨਾਂ ਲਿਆ ਸਾਰਿਆਂ ਦਾ ਆ, ਮੋਦੀ, ਅਮਿਤ ਸ਼ਾਹ, ਇਹ ਸਾਰਿਆਂ ਨੂੰ, ਇਹਨਾਂ ਨੂੰ ਤਫਤੀਸ਼ ਦੇ ਵਿੱਚ ਹਾਜ਼ਰ ਕਰਕੇ ਤੇ ਇਹਨਾਂ ਦੇ ਉੱਤੇ ਵੀ ਕੇਸ ਚਲਾਉਣੇ ਚਾਹੀਦੇ ਹੈ। ਹੁਣ ਦੂਸਰੀ ਗੱਲ ਹੈ ਕਿ ਇੱਕ ਤਾਂ ਇਹਨਾਂ ਨੇ ਅਮਰੀਕਾ ਦੀ ਸੋਵਰਨਿਟੀ ਤੋੜਤੀ, ਬਾਦਸ਼ਾਹੀ ਤੋੜਤੀ। ਜਿਵੇਂ ਇੱਥੇ ਦਲਾਈ ਲਾਮਾ ਸਾਹਿਬ ਹੈ ਤੇ ਇੱਕ ਬੇਗਮ ਹੈ ਬੰਗਲਾਦੇਸ਼ ਦੀ, ਉਹ ਇੰਡੀਆ ਦੀ ਸੋਵਰਨਿਟੀ ਦੇ ਥੱਲੇ ਇੱਥੇ ਰਿਹਾਇਸ਼ ਕਰ ਰਹੇ ਹੈ। ਜੇ ਉਹਨਾਂ ਨੂੰ ਮਾਰ ਦੇਵੇ ਤਾਂ ਫਿਰ ਇੰਡੀਆ ਦੀ ਸੋਵਰਨਿਟੀ ਕਾਹਦੀ ਰਹਿ ਗਈ?
ਫਿਰ ਅਮਰੀਕਾ ਦੀ ਦੂਸਰੀ ਇੱਕ ਮਨਰੋ ਡਾਕਟਰੀਨ ਹੈ ਕਿ ਕੋਈ ਵੀ ਯੂਰਪੀਅਨ ਤਾਕਤ ਜਾਂ ਏਸ਼ੀਅਨ ਤਾਕਤ ਅਟਲਾਂਟਿਕ ਨੂੰ ਕ੍ਰਾਸ ਕਰਕੇ ਅਮਰੀਕਾ ਦੇ ਵਿੱਚ ਗੜਬੜ ਨਹੀਂ ਕਰ ਸਕਦੀ। ਜਿਵੇਂ ਰੂਸ ਨੇ ਕਿਊਬਾ ਦੇ ਵਿੱਚ ਇੰਟਰਫੇਰੈਂਸ ਕੀਤੀ ਸੀ ਤੇ ਉਦੋਂ ਪ੍ਰੈਜ਼ੀਡੈਂਟ ਕੈਨੇਡੀ ਨੇ ਕਹਿਤਾ ਸੀਗਾ ਕਿ ਅਸੀਂ ਨਿਊਕਲੀਅਰ ਵੈਪਨਸ ਯੂਜ਼ ਕਰਨ ਲੱਗੇ ਹਾਂ, ਤੇ ਉਸ ਵੇਲੇ ਦਾ ਜਿਹੜਾ ਰੂਸ ਦਾ ਪ੍ਰਾਈਮ ਮਿਨਿਸਟਰ ਸੀ ਕ੍ਰੁਸ਼ਚੇਵ, ਉਸ ਨੇ ਆਪਣੀਆਂ ਮਿਸਾਈਲਸ ਵਾਪਸ ਮੰਗਾ ਲਈਆਂ ਸੀਗੀਆਂ। ਸੋ ਇਹ ਬਹੁਤ ਵੱਡਾ ਮਾਮਲਾ ਹੈ ਜਿਹੜਾ ਇਹ ਛੱਡ ਨਹੀਂ ਸਕਦੇ, ਨਾ ਸਾਡੀ ਪਾਰਟੀ ਛੱਡੂਗੀ। ਤੇ ਇਹ ਬਹੁਤ ਵੱਡਾ ਮਸਲਾ ਹੈ। ਮਨਰੋ ਡਾਕਟਰੀਨ ਵੀ ਤੋੜਤੀ ਅਮਰੀਕਾ ਦੀ ਤੇ ਸੋਵਰੇਨਿਟੀ ਵੀ ਤੋੜਤੀ, ਪਾਕਿਸਤਾਨ ਦੀ ਸੋਵਰੇਨਿਟੀ ਤੋੜਤੀ, ਬਰਤਾਨੀਆ ਦੀ ਸੋਵਰੇਨਿਟੀ ਤੋੜਤੀ, ਕੈਨੇਡਾ ਦੀ ਸੋਵਰੇਨਿਟੀ ਤੋੜਤੀ। ਇਹ ਮਸਲੇ ਬੜੇ ਬੜੇ ਤਕੜੇ ਹੈਗੇ ਆ ਤੇ ਇਹ ਸਾਰੀ ਜਿਹੜੀ ਜੁੰਡਲੀ ਹੈ ਇਸ ਨੂੰ ਫੜ ਲੈਣਾ ਚਾਹੀਦਾ। ਤੇ ਜਿਹੜਾ ਆਪਣਾ ਸਿੱਧੂ ਸਾਹਿਬ ਨੂੰ ਮਾਰਿਆ, ਦੀਪ ਸਿੰਘ ਸਿੱਧੂ ਨੂੰ, ਇਹਦਾ ਵੀ ਕੇਸ, ਜਿੱਦਣ ਦੀਪ ਸਿੰਘ ਸਿੱਧੂ ਨੂੰ ਮਾਰਿਆ ਅਗਲੇ ਦਿਨ ਮੈਂ ਬਿਆਨ ਦਿੱਤਾ ਸੀਗਾ ਕਿ ਇਹ ਤਾਂ ਗਵਰਨਮੈਂਟ ਆਫ ਇੰਡੀਆ ਨੇ ਮਰਵਾਇਆ, ਇਹ ਕੋਈ ਐਕਸੀਡੈਂਟ ਨਹੀਂ ਹੈਗਾ। ਸੋ ਇਹ ਸਾਰੀ ਸਾਰੀ ਜਿਹੜੀ ਸਾਜ਼ਿਸ਼ ਹੈ ਇਹ ਪੂਰੀ ਹੋਣੀ ਚਾਹੀਦੀ ਹੈ ਤੇ ਕੰਸਪੀਰੇਟਰਸ ਨੂੰ ਵੀ ਇਹਦੇ ਵਿੱਚ ਸ਼ਾਮਲ ਕਰਨਾ ਚਾਹੀਦਾ, ਜਿਹਦੇ ਨਾਮ ਮੈਂ ਪੜ੍ਹਤੇ ਹੈ। ਤੇ ਮੈਂ ਤੁਹਾਨੂੰ ਰਾਜਨਾਥ ਸਿੰਘ ਦਾ ਨਾਮ, ਅਜੀਤ ਡੋਇਲ ਜੀ, ਅਜੀਤ ਡੋਇਲ ਬਹੁਤ ਖਤਰਨਾਕ ਪੁਲਿਸ ਦਾ ਅਫਸਰ ਹੈ ਇੱਕ, ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ। ਇਸ ਨੇ ਕਿਹਾ ਕਿ ਜੇ ਅਮਰੀਕਾ ਸਮਝੌਤਾ ਨਹੀਂ ਕਰਦਾ ਟ੍ਰੇਡ ਦਾ, ਤੇ ਆਪਾਂ ਉਡੀਕ ਲੈਂਦੇ ਹਾਂ ਕਿ ਹੁਣ ਸਿਰਫ ਤਿੰਨ ਸਾਲ ਰਹਿ ਗਏ ਟਰੰਪ ਦੇ, ਤੇ ਟਰੰਪ ਨੇ ਤਿੰਨ ਸਾਲਾਂ ਬਾਅਦ ਚਲੇ ਜਾਣਾ, ਤੇ ਆਪਾਂ ਬਾਅਦ ਦੇ ਵਿੱਚ ਕਰ ਲਾਂਗੇ ਸਮਝੌਤਾ। ਸੋ ਮੇਰਾ ਮਤਲਬ ਇਹ ਕੱਟੜਵਾਦੀ ਜਿਹੜੇ ਹਿੰਦੂਤਵਾ ਦੇ ਇਹ ਰਾਜ ਹੈ ਦਿੱਲੀ ਦੇ ਵਿੱਚ, ਇਸ ਨੂੰ ਜਿੰਨਾ ਚਿਰ ਨਹੀਂ ਤੋੜਿਆ ਜਾਊਗਾ ਤੇ ਇੰਡੀਆ ਦੇ ਵਿੱਚ ਗੜਬੜ ਲਾਜ਼ਮੀ ਹੁੰਦੀ ਰਹੂਗੀ। ਤੇ ਸਾਡੀ ਗੱਲ ਕੋਈ ਕਰਦਾ ਨਹੀਂ ਕਿ ਵਾਹਗਾ ਨਹੀਂ ਖੋਲ੍ਹਦਾ, ਜਿਹਦੇ ਨਾਲ ਸਾਡੀ ਟ੍ਰੇਡ ਹੋਏ, ਜਿਹੜੇ ਸਾਡੇ ਲਾਲੇ ਬਾਣੀਏ ਹੈ ਉਹ ਵੀ ਖੱਟਣ, ਜਿਹੜੇ ਇਹ ਸਾਡੇ ਜ਼ਿਮੀਂਦਾਰ ਹੈ ਉਹਨਾਂ ਦੇ ਕਰਜ਼ੇ ਖਤਮ ਹੋ ਜਾਣ, ਸਾਰਾ ਕੁਛ ਹੈ। ਇਹ ਸਾਰੀਆਂ ਚੀਜ਼ਾਂ ਇਹ ਉੱਥੇ ਹੋਣੀਆਂ ਚਾਹੀਦੀਆਂ। ਤੇ ਜਿਹੜਾ ਬਿਰਲੇ ਨੂੰ ਭੇਜਤਾ ਉੱਥੇ ਸਪੀਕਰ ਨੂੰ, ਉਹ ਕੱਟੜਵਾਦੀ ਹਿੰਦੂਤਵਾ ਦਾ ਕੱਟੜ ਬੰਦਾ ਹੈ। ਇਸਲਾਮਿਕ ਮੁਲਕ ਦੇ ਵਿੱਚ ਪ੍ਰਾਈਮ ਮਿਨਿਸਟਰ ਨੂੰ ਸਹੁੰ ਚੁਕਾਉਣ ਦੇ ਲਈ ਵਾਈਸ ਪ੍ਰੈਜ਼ੀਡੈਂਟ ਨੂੰ ਭੇਜ ਸਕਦੇ ਸੀ, ਹੋਰ ਕਿਸੇ ਨੂੰ ਭੇਜ ਸਕਦੇ ਸੀ, ਪਰ ਬਿਰਲਾ ਸਪੀਕਰ ਨੂੰ ਕਿਉਂ ਭੇਜਿਆ ਹੈਗਾ? ਸੋ ਇਹ ਸਾਰੀਆਂ ਚੀਜ਼ਾਂ ਸਾਡੀ ਨਿਗਾਹ ਦੇ ਵਿੱਚ ਹੈਗੀਆਂ। ਅਸੀਂ ਸਾਰੇ dal khalsa ਦੇ ਇਹ ਸਾਰੇ ਇਹ ਜਥੇਬੰਦੀਆਂ ਬੈਠਦੀਆਂ, ਡਿਸਕਸ ਕਰਦੇ ਹਾਂ, ਤਾਂ ਇਹ ਸਾਰੀ ਗੱਲ ਹੈ। ਹੁਣ ਤੁਸੀਂ ਇਹਨਾਂ ਤੋਂ ਪੁੱਛ ਲਓ ਇਹ kanwarpal singh ਜੀ ਨੂੰ ਤੇ।
ਆ ਮੈਂ ਕੁਛ ਲਿਖਿਆ ਸੀਗਾ, ਜਿਹੜਾ ਇਹ ਕੱਲ੍ਹ ਖਬਰ ਨਿਕਲੀ ਸੀਗੀ ਅਹ ਨਿਖਿਲ ਗੁਪਤੇ ਦੀ, ਇਹਨਾਂ ਨੂੰ ਦੇ ਦਿਓ ਇੱਥੇ ਕਾਪੀ ਦੇ ਵਿੱਚ।
ਫੋਟੋ ਛਪੀ ਹੈ ਯੂ ਐਸ ਕਸਟਡੀ ਦੇ ਵਿੱਚ। Nikhil Gupta ਦਾ ਕੇਸ ਜਿਹੜਾ ਹੈ, ਉਹ ਕਿਸੇ ਇੰਡੀਵਿਜੂਅਲ ਦਾ ਕੇਸ ਨਹੀਂ ਹੈ ਤੇ ਨਾ ਹੀ ਉਸ ਕੇਸ ਨੂੰ ਸਾਨੂੰ ਆਈਸੋਲੇਸ਼ਨ ਦੇ ਵਿੱਚ ਦੇਖਣਾ ਚਾਹੀਦਾ। Nikhil Gupta ਇੰਡੀਅਨ ਸਟੇਟ ਦਾ ਏਜੰਟ ਸੀਗਾ, ਉਹਦੀ ਪੇਰੋਲ ਤੇ ਸੀ, ਇੰਡੀਅਨ ਸਿਟੀਜ਼ਨ ਹੈ ਔਰ ਉਹਦਾ ਕੋਈ ਨਿੱਜੀ ਵੈਰ ਵਿਰੋਧ ਦੁਸ਼ਮਣੀ ਨਹੀਂ ਸੀ ਗੁਰਪਤਵੰਤ ਸਿੰਘ ਪੰਨੂ ਦੇ ਨਾਲ। ਇਹ ਗੱਲ ਪਹਿਲਾਂ ਸਾਨੂੰ ਕਲੀਅਰ ਹੋਣੀ ਚਾਹੀਦੀ ਹੈ। ਅਗਰ ਉਹ ਪੰਨੂ ਨੂੰ ਅਸੈਸੀਨੇਟ ਕਰ ਕਰਨ ਜਾ ਰਿਹਾ ਤੇ ਕਲੀਅਰ ਹੈ ਕਿ ਕਿਸੇ ਦੀ ਇਨਸਟਰਕਸ਼ਨਸ ਤੇ ਤੇ ਆਪਣੇ ਬੌਸਸ ਦੀ ਸੁਪਰਵਿਜ਼ਨ ਤੇ ਕਰਨ ਜਾ ਰਿਹਾ। ਔਰ ਉਹਦੇ ਬੌਸਸ ਜਿਹੜੇ ਨੇ, ਇਮੀਡੀਏਟ ਬੌਸ ਵਿਕਾਸ ਯਾਦਵ ਹੈ, ਜਿਹੜਾ ਸੀਆਰਪੀਐਫ ਦਾ ਆਫੀਸਰ ਹੈ ਤੇ ਡੈਪੂਟੇਸ਼ਨ ਤੇ ਹੈ ਰਾਅ ਦੇ ਵਿੱਚ। Vikas Yadav was working under then R A W chief Samant Goel. Samant Goel the command Ajit Doval ਤੇ ਅਜੀਤ ਡੋਵਾਲ ਦੀ ਕਮਾਂਡ ਜਿਹੜੀ ਹੈ ਪ੍ਰਾਈਮ ਮਿਨਿਸਟਰ ਆਫਿਸ ਦੇ ਕੋਲ ਹੈ। ਸੋ ਇੱਕ ਚੇਨ ਆਫ ਸਿਸਟਮ ਹੈ ਜਿਹੜਾ ਵਰਕ ਕਰਦਾ ਹੈ ਹਿੰਦੁਸਤਾਨ ਦੇ ਵਿੱਚ ਔਰ ਹਰ ਮੁਲਕ ਦੇ ਵਿੱਚ ਇਸੇ ਤਰ੍ਹਾਂ ਚੇਨ ਆਫ ਕਮਾਂਡ ਹੈ ਹੁੰਦੀ ਹੈ। ਔਰ ਇਹ ਠੀਕ ਹੈ ਕਿ Nikhil Gupta has pleaded guilty, ਉਹਨੇ ਆਪਣੇ ਗੁਨਾਹ ਕਬੂਲ ਕਰ ਲਏ ਨੇ ਤੇ ਅਸੀਂ ਬੜੇ ਕੌਸ਼ੀਅਸਲੀ ਅਮਰੀਕਨ ਜਸਟਿਸ ਸਿਸਟਮ ਦੇ ਇਸ ਐਫਰਟਸ ਨੂੰ welcome ਕਰਦੇ ਹਾਂ, ਕੌਸ਼ੀਅਸਲੀ welcome ਕਰਦੇ ਹਾਂ। ਬਟ ਨਾਲ ਦੇ ਨਾਲ ਅਸੀਂ ਇਹ ਗੱਲ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਕਨਸਪੀਰੇਸੀ ਜਿਹੜੀ ਹੈ ਉਹ ਐਕਸਪੋਜ਼ ਹੋ ਚੁੱਕੀ ਹੈ, ਪਰ ਜਿਹੜੇ ਕਨਸਪੀਰੇਟਰਸ ਨੇ ਉਹ ਅੱਜ ਵੀ ਦਿੱਲੀ ਦੇ ਵਿੱਚ ਸੱਤਾ ਦੇ ਗਲਿਆਰਿਆਂ ਦੇ ਵਿੱਚ ਮਹਿਫੂਜ਼ ਬੈਠੇ ਨੇ ਔਰ ਸਿੱਖ ਜਗਤ ਓਨੀ ਦੇਰ ਤੱਕ ਆਰਾਮ ਦੇ ਨਾਲ ਨਹੀਂ ਬੈਠੇਗਾ ਜਿੰਨੀ ਦੇਰ ਤੱਕ ਕਨਸਪੀਰੇਟਰਸ ਜਿਹੜੇ ਦਿੱਲੀ ਬੈਠੇ ਨੇ, ਜਿਨ੍ਹਾਂ ਨੇ ਇਹ ਹਮਲੇ ਅਮਰੀਕਾ, ਕੈਨੇਡਾ, ਯੂਕੇ, ਪਾਕਿਸਤਾਨ ਦੇ ਵਿੱਚ ਕਰਵਾਏ ਵਿਉਂਤੇ, ਜਿੰਨੀ ਦੇਰ ਤੱਕ ਉਹ ਅਮਰੀਕਨ ਲਾਜ਼ ਦੇ ਅੰਡਰ ਟ੍ਰਾਇਲ ਫੇਸ ਨਹੀਂ ਕਰਦੇ, ਜਿੰਨੀ ਦੇਰ ਤੱਕ ਉਹਨਾਂ ਨੂੰ ਅਰੈਸਟ ਕਰਕੇ ਅਮਰੀਕਾ ਲੈ ਕੇ ਨਹੀਂ ਜਾਇਆ ਜਾਂਦਾ, ਓਨੀ ਦੇਰ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ। ਨੰਬਰ ਦੋ ਤੇ ਐਫ ਬੀ ਆਈ ਨੇ ਵੀ ਆਪਣੀ ਜਿਹੜੀ ਐਫ ਬੀ ਆਈ ਦੀ ਸਟੇਟਮੈਂਟ ਹੈ ਜਿਹੜੀ ਨਾਲ ਨੱਥੀ ਹੋਈ ਹੈ, ਜਿਹੜਾ ਡਾਕੂਮੈਂਟ ਸਾਹਮਣੇ ਆਏ ਨੇ, ਉਹਦੇ ਵਿੱਚ ਕਲੀਅਰ ਹੈ ਕਿ ਪੰਨੂ ਨੂੰ ਇਸ ਕਰਕੇ ਕਤਲ ਕੀਤਾ ਜਾ ਜਾਣ ਲੱਗਾ ਸੀ ਜਾਂ ਉਹਦੇ ਤੇ ਅਟੈਂਪਟ ਹੋਣ ਲੱਗੀ ਸੀ ਕਿ ਉਹਦੇ ਉਹਦਾ ਜਿਹੜਾ ਫਰੀਡਮ ਆਫ ਐਕਸਪ੍ਰੈਸ਼ਨ, ਜਿਹੜਾ ਉਹਦਾ ਰਾਈਟ ਸੀ, ਉਹਦੇ ਤੋਂ ਇੰਡੀਆ ਦੁਖੀ ਸੀ। ਇਸੇ ਤਰ੍ਹਾਂ ਉਹਨੇ ਨਾਲ ਇਹ ਵੀ ਕਿਹਾ ਕਿ ਕੈਨੇਡਾ ਦੇ ਵਿੱਚ ਨਿੱਜਰ ਦਾ ਕਤਲ ਵੀ ਇਸੇ ਲੜੀ ਦਾ ਹਿੱਸਾ ਹੈ। ਸੋ ਕਲੀਅਰ ਹੈ ਕਿ ਇੱਕ ਪੈਟਰਨ ਹੈ।
ਤੇ ਪੈਟਰਨ, ਅਗਰ ਪੈਟਰਨ ਦੇ ਨਾਲ ਕਿਲਿੰਗ ਹੋਈ ਹੈ ਤੇ ਇਹਦੇ ਜਿਹੜੇ ਇਹਦੇ ਰਿਜ਼ਲਟ ਨੇ, ਇਹਦੇ ਜਿਹੜੇ ਕਨਸੀਕੁਐਂਸਿਸ ਨੇ, ਉਹ ਵੀ ਉਨੇ ਹੀ ਵਾਈਡਰ ਹੋਣੇ ਚਾਹੀਦੇ ਨੇ। ਸੋ ਕੱਲਾ ਇੱਕ ਬੰਦੇ ਨੂੰ ਨਾਮਜ਼ਦ ਕਰਕੇ ਉਹਨੂੰ ਦੋਸ਼ੀ, ਕਿਉਂਕਿ ਉਹਨੇ ਆਪਣਾ ਦੋਸ਼, ਆਪਣਾ ਗੁਨਾਹ ਮੰਨ ਲਿਆ, ਤੇ ਉਹਨੂੰ ਕੱਲੇ ਨੂੰ ਸਲਾਖਾਂ ਦੇ ਪਿੱਛੇ ਸੁੱਟ ਕੇ ਬਾਕੀ ਦੇ ਸਾਰਿਆਂ ਨੂੰ ਬਰੀ ਨਹੀਂ ਕੀਤਾ ਜਾ ਸਕਦਾ। Conspirators should face the trial under American laws. ਔਰ ਦੂਸਰੀ ਗੱਲ ਹੈ ਕਿ ਜਦੋਂ ਇਹ ਸਾਰੇ ਦੇ ਸਾਰੇ ਕਨਸਪੀਰੇਟਰਸ ਇੱਥੇ ਬੈਠੇ ਨੇ ਦਿੱਲੀ ਦੇ ਵਿੱਚ, ਔਰ ਕਲੀਅਰ ਕੱਟ ਜਿਹੜੀ ਕੇਸ ਦੀ ਹੀਟ ਸੀਗੀ, ਜਿਹੜੀ ਹਵਾ ਸੀਗੀ, ਉਹ ਰਾਅ ਚੀਫ, ਐਨਐਸਏ ਤੇ ਪੋਲੀਟੀਕਲ ਲੀਡਰਸ਼ਿਪ ਵੱਲ ਜਦੋਂ ਜਾਂਦੀ ਦਿਖੀ ਤਾਂ ਇੰਡੀਆ ਨੇ Nikhil Gupta ਦੀ ਬਲੀ ਲੈ ਲਈ। Nikhil Gupta ਨੂੰ ਬਲੀ ਦਾ ਬੱਕਰਾ ਬਣਾ ਕੇ ਉਹਦੇ ਕੋਲੋਂ ਗੁਨਾਹ ਕਬੂਲ ਕਰਵਾ ਲਏ ਗਏ ਔਰ ਆਪਣੀ ਪੋਲੀਟੀਕਲ ਲੀਡਰਸ਼ਿਪ ਜਿਹੜੀ ਦਿੱਲੀ ਬੈਠੀ ਸੀ, ਜਿਹੜਾ ਰਾਅ ਚੀਫ ਸੀ, ਐਨਐਸਏ, ਉਹਦੀ ਸਕਿਨ ਸੇਵ ਕੀਤੀ ਗਈ ਹੈ। ਕਲੀਅਰ ਕੱਟ ਦਿਖਦਾ ਪਿਆ, ਜੋ ਸਰਕਮਸਟੈਂਸ਼ੀਅਲ ਐਵੀਡੈਂਸ ਨੇ ਉਹ ਕਲੀਅਰ ਕੱਟ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਦਿੱਲੀ ਨੇ ਆਪਣੇ ਆਲਾ ਆਫੀਸਰ ਤੇ ਪੋਲੀਟੀਕਲ ਲੀਡਰਸ਼ਿਪ ਜਿਹੜੀ ਉਹ ਬਚਾਈ ਹੈ ਔਰ Nikhil Gupta ਦੀ ਬਲੀ ਲਈ ਗਈ ਹੈ। ਸੋ ਅਸੀਂ ਇੱਥੇ ਕਲੀਅਰ ਕਰਨਾ ਚਾਹੁੰਦੇ ਹਾਂ ਕਿ Nikhil Gupta ਦੇ ਅੰਦਰ ਜਾਣ ਨਾਲ ਬੱਕ should not stop, ਗੱਲ ਇੱਥੇ ਰੁਕਣੀ ਨਹੀਂ ਚਾਹੀਦੀ, ਸਗੋਂ ਇੱਥੋਂ ਸ਼ੁਰੂ ਹੋਣੀ ਚਾਹੀਦੀ ਹੈ। ਇਹਨਾਂ ਦੇ ਏਜੰਟ ਨੇ ਮੰਨ ਲਿਆ ਕਿ ਇੱਕ ਕਨਸਪੀਰੇਸੀ ਸੀਗੀ ਦੁਨੀਆ ਦੇ ਵਿੱਚ ਸਿੱਖਾਂ ਨੂੰ ਤੇ ਖਾਲਿਸਤਾਨੀ ਆਵਾਜ਼ਾਂ ਨੂੰ ਦਬਾਉਣ ਦੀ, ਮਾਰਨ ਦੀ। ਤੇ ਜਦੋਂ ਇੱਕ ਸਾਜ਼ਿਸ਼ ਬੇਨਕਾਬ ਹੋ ਗਈ ਹੈ ਤੇ ਹੁਣ ਜਿਹੜੇ ਸਾਜ਼ਿਸ਼ ਕਰਤਾ ਨੇ ਉਹ ਵੀ ਟ੍ਰਾਇਲ ਫੇਸ ਕਰਨ, ਔਰ ਸਿੱਖ ਕੌਮ ਚਾਹੁੰਦੀ ਹੈ ਕਿ ਉਹ ਵੀ ਆਪਣੀ ਆਪਣੇ ਜਿਹੜੇ ਉਹਨਾਂ ਨੇ ਐਕਸਟਰਾ ਜੁਡੀਸ਼ੀਅਲ ਤੇ ਐਕਸਟਰਾ ਟੈਰੀਟੋਰੀਅਲ ਜਿਹੜੀ ਕਿਲਿੰਗਸ ਕੀਤੀਆਂ ਨੇ ਉਹਦੇ ਉਹਦੀ ਜ਼ਿੰਮੇਵਾਰੀ ਭੁਗਤਣ, ਸਜ਼ਾ ਭੁਗਤਣ। ਸੋ ਜਿੰਨੇ ਜਿੰਨੇ ਜ਼ਿੰਮੇਵਾਰ ਨੇ ਉਹਨਾਂ ਤੱਕ ਅਮਰੀਕਨ ਲਾਜ਼ ਦੇ ਲੰਬੇ ਹੱਥ ਪਹੁੰਚਣੇ ਚਾਹੀਦੇ ਨੇ। ਔਰ ਅਸੀਂ ਅਮਰੀਕਨ ਸਿੱਖਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਇਨਸ਼ੋਰ ਕਰਨ ਕਿ ਜਿਹੜੇ ਸਿੱਖਾਂ ਨੇ, ਜਿਨ੍ਹਾਂ ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ ਨੇ, ਜਿਨ੍ਹਾਂ ਨੇ ਆਪਣੀਆਂ ਜਾਨਾਂ ਗਵਾਈਆਂ ਨੇ, ਉਹਨਾਂ ਦੀ ਜਾਨਾਂ ਕਿਸੇ U S India trade deal ਦੇ ਥੱਲੇ ਦਬਾਈ ਨਾ ਜਾਵੇ। ਅਸੀਂ ਨਹੀਂ ਚਾਹੁੰਦੇ ਔਰ ਅਸੀਂ ਇਸ ਗੱਲ ਨੂੰ ਯਕੀਨੀ ਬਣਾਵਾਂਗੇ ਕਿ ਸਾਡੇ ਸਿੰਘਾਂ ਦੀਆਂ ਜਾਨਾਂ ਕਿਸੇ ਟ੍ਰੇਡ ਦੇ ਥੱਲੇ ਦਬਾਈਆਂ ਜਾਣ ਜਾਂ ਉਹਦੇ ਤੋਂ ਕੁਰਬਾਨ ਕਰ ਦਿੱਤੀਆਂ ਜਾਣ। Trade is important, ਜਿਹੜਾ ਵਪਾਰ ਹੈ ਉਹ ਬਹੁਤ ਮਹੱਤਵਪੂਰਨ ਹੈ, ਬਟ ਉਹ ਇਨਸਾਨੀ ਜਾਨਾਂ ਤੋਂ ਵੱਧ ਮਹੱਤਵਪੂਰਨ ਨਹੀਂ ਹੈ।
ਸੋ ਇਨਸਾਨੀ ਜਾਨਾਂ ਗਈਆਂ ਨੇ ਔਰ ਇੰਡੀਆ ਐਕਸਪੋਜ਼ ਹੋਇਆ ਦੁਨੀਆ ਦੇ ਵਿੱਚ, ਔਰ ਅਸੀਂ ਸਮਝਦੇ ਹਾਂ ਭਾਈ ਨਿੱਜਰ ਤੇ ਉਹਨਾਂ ਦੇ ਸਾਥੀ ਜਿਨ੍ਹਾਂ ਦੀਆਂ ਜਾਨਾਂ ਗਈਆਂ ਨੇ, ਉਹਨਾਂ ਦੀਆਂ ਸ਼ਹਾਦਤਾਂ ਰੰਗ ਲਿਆਈਆਂ। ਇੰਡੀਆ ਦੁਨੀਆ ਦੇ ਵਿੱਚ ਐਕਸਪੋਜ਼ ਹੋਇਆ। ਸੋ ਅਸੀਂ ਚਾਹੁੰਦੇ ਹਾਂ ਕਿ ਇਹ ਸਾਰਾ ਜਿਹੜਾ ਕੇਸ ਹੈ, ਇਹ ਲੌਜੀਕਲ ਕਨਕਲੂਜਨ ਤੱਕ ਪਹੁੰਚੇ, ਅੰਤ ਤੱਕ ਪਹੁੰਚੇ। ਜਿੱਥੇ ਜਿੱਥੋਂ ਵਿਉਂਤ ਬਣੀ ਗਈ ਹੈ, ਉਹ ਸਾਰੇ ਦੇ ਸਾਰੇ ਅਮਰੀਕਾ ਦੇ ਕਾਨੂੰਨ ਦੇ ਕਟਹਿਰੇ ਵਿੱਚ ਖੜੇ ਦਿਖਣ। ਇੰਡੀਆ ਨੇ ਇੱਕ ਜਿਹੜਾ ਫੋਰਨ ਦੇ ਵਿੱਚ ਉਹਨੇ ਪੈਟਰਨ ਸ਼ੁਰੂ ਕੀਤਾ ਸੀ, ਸੇਮ ਪੈਟਰਨ ਹੁਣ ਪੰਜਾਬ ਦੇ ਵਿੱਚ ਵੀ ਲਾਗੂ ਕਰਨ ਜਾ ਰਹੇ ਨੇ। ਜਿਹੜਾ ਇਹ ਗੈਂਗ ਵਾਰਸ ਹੋ ਰਹੇ ਨੇ, ਗੈਂਗਸਟਰਿਜ਼ਮ ਜਿਹੜਾ ਦੁਬਾਰਾ ਸਿਰ ਚੁੱਕ ਰਿਹਾ, ਔਰ ਜਿਹੜਾ ਇੱਕ ਹਫਰਾ ਤਫਰੀ, ਕਤਲੋ ਗਾਰਤ, ਐਕਸਟੋਰਸ਼ਨ, ਕਿਲਿੰਗਸ, ਟਾਰਗੇਟ ਕਿਲਿੰਗਸ ਦਾ ਮਾਹੌਲ ਪੰਜਾਬ ਦੇ ਵਿੱਚ ਬਣਾਇਆ ਜਾ ਰਿਹਾ, ਇਹ ਵੀ ਉਸੇ ਡਿਜ਼ਾਈਨ ਦਾ ਹਿੱਸਾ ਹੈ। ਇਹ ਜਾਣ ਕੇ ਇਸ ਨੂੰ ਬੜਾਵਾ ਦਿੱਤਾ ਜਾ ਰਿਹਾ, ਕਿਉਂਕਿ ਇਹਦੀ ਆੜ ਹੇਠ ਪੰਜਾਬ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਇੱਕ ਪੈਟਰਨ, ਕਿਲਿੰਗਸ ਦਾ ਪੈਟਰਨ ਇੰਡੀਆ ਗਵਰਨਮੈਂਟ ਸ਼ੁਰੂ ਕਰਨ ਦੇ ਰੌਂ ਵਿੱਚ ਹੈ। ਉਹ ਚਾਹੁੰਦੇ ਆ ਕਿ ਜਿਹੜੇ ਪੰਜਾਬ ਦੇ ਵਿੱਚ ਸਿੱਖ ਐਕਟਿਵਿਸਟ ਨੇ, ਜਿਹੜੇ ਖਾਲਿਸਤਾਨੀ ਆਵਾਜ਼ਾਂ ਨੇ, ਉਹਨਾਂ ਨੂੰ ਵੀ ਇਸੇ ਤਰੀਕੇ ਦੇ ਨਾਲ ਦਬਾਇਆ ਜਾਂ ਸਾਇਲੈਂਸ ਕੀਤਾ ਜਾਵੇ, ਔਰ ਉਹ ਕਰਨਗੇ ਗੈਂਗਸਟਰਿਜ਼ਮ ਦੀ ਆੜ ਹੇਠ ਜਿਹੜਾ ਇੱਕ ਮਾਹੌਲ ਬਣਾ ਦਿੱਤਾ ਗਿਆ, ਔਰ ਬੜੇ ਈਜ਼ੀਲੀ ਇਹ ਗੱਲ ਕਹਿ ਦਿੱਤੀ ਜਾਏਗੀ ਕਿ ਗੈਂਗ ਵਾਰ ਦੇ ਵਿੱਚ ਜਾਂ ਗੈਂਗਸਟਰਸ ਨੇ ਇਹ ਕਿਲਿੰਗਸ ਕੀਤੀਆਂ ਨੇ। ਸੋ ਅਸੀਂ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਆਜ਼ਾਦੀ ਪਸੰਦ ਜਥੇਬੰਦੀਆਂ, ਖਾਲਿਸਤਾਨੀ ਜਥੇਬੰਦੀਆਂ ਜਿਹੜੀਆਂ ਇੱਥੇ ਬੈਠੀਆਂ ਨੇ, ਇਹਨਾਂ ਦਾ ਕਿਸੇ ਨਾਲ ਕੋਈ ਰੌਲਾ ਨਹੀਂ ਹੈ। ਸਾਡਾ ਰੌਲਾ ਤੇ ਸਿੱਧਾ ਸਿੱਧਾ ਦਿੱਲੀ ਨਾਲ, ਇੰਡੀਅਨ ਸਟੇਟ ਦੇ ਨਾਲ ਹੈ। ਅਸੀਂ ਆਪਣੀ ਆਜ਼ਾਦੀ ਮੰਗਦੇ ਹਾਂ। ਕਿਸੇ ਵੀ ਗੈਂਗਸਟਰ ਦੇ ਨਾਂ ਹੇਠ ਚੱਲੀ ਸਾਡੇ ਕਿਸੇ ਵੀ ਸਿੰਘ ਤੇ ਗੋਲੀ ਇੰਡੀਆ ਦੀ ਗੋਲੀ ਸਮਝੀ ਜਾਏ। ਇਹ ਕਲੀਅਰ ਹੈ। ਕਿਸੇ ਗੈਂਗ ਵਾਰ ਦੇ ਵਿੱਚ ਕਹਿਣ, ਕਿਸੇ ਗੈਂਗਸਟਰ ਦੇ ਨਾਂ ਤੇ ਲਾਉਣ ਕਿ ਇੱਥੇ ਕਿਸੇ ਸਿੰਘ ਨੂੰ ਗੋਲੀ ਵੱਜੀ ਹੈ, ਤੇ ਅਸੀਂ ਸਮਝਾਂਗੇ ਕਿ ਇੰਡੀਆ ਨੇ ਗੋਲੀ ਮਾਰੀ। ਸੋ ਇਹ ਆਪਣੇ ਡਿਜ਼ਾਈਨ ਤੋਂ ਇੰਡੀਆ ਬਾਜ਼ ਆਵੇ। ਜੋ ਦੁਨੀਆ ਦੇ ਵਿੱਚ ਕੀਤਾ ਉੱਥੇ ਨੰਗਾ ਹੋ ਚੁੱਕਾ ਹੈ, ਔਰ ਅਸੀਂ ਚਾਹੁੰਦੇ ਹਾਂ ਕਿ ਇਨਸਾਫ ਹੋਵੇ। ਅਸੀਂ ਕੋਈ ਹਾਫ ਜਸਟਿਸ ਨਹੀਂ ਚਾਹੁੰਦੇ, we want full complete justice. ਔਰ ਇਸੇ ਕਰਕੇ ਅਸੀਂ ਅੱਜ ਸਾਰੇ ਇੱਥੇ ਇਹ ਪ੍ਰੈਸ ਕਾਨਫਰੰਸ ਕੀਤੀ ਹੈ। ਅਕਾਲੀ ਦਲ ਅੰਮ੍ਰਿਤਸਰ ਨੇ, dal khalsa ਨੇ, ਪੰਜ ਪ੍ਰਧਾਨੀ ਜਥਾ ਨੇ ਅਤੇ ਜਥੇਦਾਰ ਹਵਾਰਾ ਕਮੇਟੀ ਵੱਲੋਂ, ਉਹਨਾਂ ਵੱਲੋਂ ਸਿੰਘ ਪਹੁੰਚ ਨਹੀਂ ਪਾਏ, ਬਟ ਉਹਨਾਂ ਦੇ ਵੀ ਕੰਸੈਂਟ ਸੀਗੀ ਕਿ ਉਹ ਵੀ ਸਾਡੇ ਨਾਲ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸ਼ਾਮਲ ਹਨ, ਔਰ ਸਾਡੇ ਉਹਨਾਂ ਦੇ ਵਿਊਜ਼ ਵੀ ਅਸੀਂ ਆਪਣੇ ਨਾਲ ਸ਼ਾਮਲ ਕਰਦੇ ਹਾਂ। ਸੋ ਇਹ ਇੱਕ ਸਾਡਾ ਬੜਾ ਕਲੀਅਰ ਕੱਟ ਵਿਊ ਪੁਆਇੰਟ ਹੈ। ਮਾਨ ਸਾਹਿਬ ਨੇ ਤੁਹਾਨੂੰ ਬੜੇ ਡਿਟੇਲ ਦੱਸ ਦਿੱਤੀ ਹੈ। dal khalsa ਤੇ ਸਾਰੀਆਂ ਜਥੇਬੰਦੀਆਂ ਵੱਲੋਂ ਵੀ ਤੁਹਾਡੇ ਸਾਹਮਣੇ ਇੱਕ ਗੱਲ ਰੱਖ ਦਿੱਤੀ ਗਈ। ਹੁਣ ਤੁਸੀਂ ਸਾਨੂੰ ਸਵਾਲ ਕਰ ਸਕਦੇ ਹੋ।
ਇੱਕ ਮਿੰਟ, ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕੀ ਤਰੀਕ ਨੂੰ, ਇੱਕੀ ਫਰਵਰੀ ਨੂੰ ਇਸੇ ਮਹੀਨੇ ਦੀ, ਗੁਰਦੁਆਰਾ ਬੀਬੀ ਕਾਹਨ ਕੌਰ ਮੋਗੇ ਦੇ ਵਿੱਚ ਪੰਥਕ ਪ੍ਰੋਗਰਾਮ ਰੱਖਿਆ ਗਿਆ, ਜਿਹੜਾ ਸਾਕਾ ਨਨਕਾਣਾ ਸਾਹਿਬ ਦੇ ਸ਼ਹੀਦਾਂ ਨੂੰ ਸਮਰਪਿਤ ਹੋਊਗਾ ਔਰ ਖਾਲਿਸਤਾਨ ਦੀ ਵਿਚਾਰਧਾਰਾ ਦੇ ਪਸਾਰ ਦੇ ਲਈ ਉਹਦੀ ਕੰਟੀਨਿਊਟੀ ਦੇ ਵਿੱਚ ਪ੍ਰੋਗਰਾਮ ਕੀਤਾ ਗਿਆ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਾਕੀ ਥਾਵਾਂ ਦੇ ਉੱਤੇ ਪੰਜਾਬ ਦੇ ਵਿੱਚ ਇਸੇ ਲੜੀ ਦੇ ਤਹਿਤ ਪ੍ਰੋਗਰਾਮ ਕੀਤੇ ਜਾਣਗੇ। ਔਰ ਜਿਹੜਾ ਇੱਕ ਪ੍ਰੋਗਰਾਮ ਛੱਬੀ ਜਨਵਰੀ ਨੂੰ ਪੰਥਕ ਜਥੇਬੰਦੀਆਂ ਨੇ, ਖਾਲਿਸਤਾਨੀ ਜਥੇਬੰਦੀਆਂ ਨੇ ਇਕੱਠੇ ਹੋ ਕੇ ਕੀਤਾ ਸੀ, ਇੱਕ ਇਕੱਠ ਦਾ ਸੁਨੇਹਾ ਦਿੱਤਾ ਸੀਗਾ, ਏਕਤਾ ਦਾ ਸੁਨੇਹਾ ਦਿੱਤਾ ਸੀਗਾ, ਉਸੇ ਨੂੰ ਕੰਟੀਨਿਊ ਕਰਦੇ ਹੋਏ ਉਨੱਤੀ ਅਪ੍ਰੈਲ ਨੂੰ ਵੀ ਪੰਥਕ ਪ੍ਰੋਗਰਾਮ ਸਮੂਹ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਕੀਤਾ ਜਾਣਾ। ਸੋ ਉਸੇ ਦੀ ਲੜੀ ਦੇ ਵਿੱਚ ਆਉਣ ਵਾਲੇ ਜਿਹੜੇ ਮਹੀਨੇ ਨੇ, ਉਹਨਾਂ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਤੇ ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਪ੍ਰੋਗਰਾਮ ਕੀਤੇ ਜਾਣਗੇ, ਜਿਨ੍ਹਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਵੀ ਸਾਡੀ ਮੂਵਮੈਂਟ ਨੂੰ ਲੈ ਕੇ, ਸਾਡੀ ਵਿਚਾਰਧਾਰਾ ਨੂੰ ਲੈ ਕੇ ਭਰਮ ਭੁਲੇਖੇ ਦੁਨੀਆ ਦੇ ਵਿੱਚ ਪਾਏ ਗਏ ਨੇ, ਉਹਨੂੰ ਜਿਸ ਤਰੀਕੇ ਦੇ ਨਾਲ ਨਿਖੇੜ ਕੇ ਦੁਨੀਆ ਦੇ ਸਾਹਮਣੇ ਪੇਸ਼ ਕੀਤਾ ਗਿਆ ਕਿ ਪਤਾ ਨਹੀਂ ਇਹ ਕਿਹੜੀ ਵਿਚਾਰਧਾਰਾ ਹੈ ਤੇ ਇਹਦੇ ਨਾਲ ਕੀ ਕੀ ਪੰਜਾਬ ਦੇ ਨੁਕਸਾਨ ਹੋਣ ਵਾਲੇ ਨੇ ਜਾਂ ਕੀ ਇਹਨਾਂ ਨੇ ਬਦਲਾਵ ਇੱਥੇ ਕਰਨੇ ਨੇ, ਉਹਨਾਂ ਸਾਰਿਆਂ ਦੇ ਬੜੇ ਤਰੀਕੇ ਦੇ ਨਾਲ ਅਸੀਂ ਜਵਾਬ ਜਿਹੜੇ ਆ ਉੱਥੇ ਦੇਣ ਦੀ ਕੋਸ਼ਿਸ਼ ਕਰਾਂਗੇ। ਔਰ ਪੰਜਾਬ ਦੇ ਹਰ ਬੰਦੇ ਨੂੰ, ਜਿਹੜਾ ਵੀ ਸੁਹਿਰਦ ਆ ਪੰਜਾਬ ਦੇ ਪ੍ਰਤੀ, ਜਿਹਦੇ ਮਨਾਂ ਦੇ ਵਿੱਚ ਵਾਕਿਆ ਕੋਈ ਸੀਰੀਅਸ ਕੁਐਸਚਨਸ ਹੈਗੇ ਨੇ, ਇੱਕ ਤੇ ਹੁੰਦੇ ਨੇ ਜਿਹੜੇ ਮਜ਼ੇ ਲੈਣ ਵਾਲੇ ਤੇ ਟੁੱਚ ਡਾਉਣ ਵਾਸਤੇ, ਉਹ ਨਹੀਂ, ਪਰ ਜਿਨ੍ਹਾਂ ਦੇ ਵਾਕਿਆ ਸੀਰੀਅਸਲੀ ਆਪਣੇ ਮਨਾਂ ਦੇ ਵਿੱਚ ਕੋਈ ਸਵਾਲ ਖਾਲਿਸਤਾਨ ਦੇ ਪ੍ਰਤੀ ਸਮੋਈ ਬੈਠੇ ਨੇ, ਅਸੀਂ ਉਹਨਾਂ ਸਾਰਿਆਂ ਨੂੰ ਆਨਸਰ ਕਰਨ ਦੇ ਲਈ ਵਚਨਬੱਧ ਹਾਂ ਔਰ ਇਹਨਾਂ ਪ੍ਰੋਗਰਾਮਸ ਦੇ ਵਿੱਚ ਅਸੀਂ ਉਹਨਾਂ ਸਾਰਿਆਂ ਨੂੰ ਆਨਸਰ ਕਰਾਂਗੇ। ਟਕਸਾਲ ਦਾ ਇੱਕ ਮਾਣਮੱਤਾ ਇਤਿਹਾਸ ਰਿਹਾ ਹੈ। dal khalsa ਦੇ ਨਾਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਇੱਕ ਗੂੜਾ ਰਿਸ਼ਤਾ ਰਿਹਾ ਹੈ ਔਰ ਅੱਜ ਉਹਨੂੰ ਇਹ ਬਣਾ ਕੇ ਪੇਸ਼ ਕਰਨਾ ਵੀ ਅਸੀਂ ਟਕਸਾਲ ਦੇ ਵਿਰੋਧੀ ਹਾਂ, ਇਹ ਸਰਾਸਰ ਗਲਤ ਤੇ ਬੇਬੁਨਿਆਦ ਹੈ। ਜਦੋਂ ਜਦੋਂ ਵੀ, ਜਿੰਨੇ ਜਿੰਨੇ ਵੀ, ਜਿਸ ਜਿਸ ਸੰਸਥਾ ਨੇ ਵੀ ਪੰਥ ਦੀ, ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਕੰਮ ਕੀਤਾ ਹੈ ਔਰ ਖਾਸ ਤੌਰ ਦੇ ਉੱਤੇ ਸਿੱਧੀ ਹੋ ਕੇ ਇੰਡੀਅਨ ਸਟੇਟ ਦੇ ਨਾਲ ਲੜਾਈ ਲੜੀ ਆ, ਅਸੀਂ ਉਹਨਾਂ ਦੇ ਸਾਥੀ ਆ ਤੇ ਆਉਣ ਵਾਲੇ ਦਿਨਾਂ 'ਚ ਵੀ ਰਵਾਂਗੇ। ਪਰ ਇਹਦੇ ਨਾਲ ਕਿਸੇ ਨੂੰ ਵੀ ਇਹ ਲਾਇਸੈਂਸ ਨਹੀਂ ਮਿਲ ਜਾਂਦਾ ਕਿ ਉਹ ਉਸ ਨਾਮ ਦੇ ਹੇਠ ਅੱਗੇ ਵੀ ਜੋ ਮਰਜ਼ੀ ਕਰੇ। ਸੋ ਜਿਹੜੀ ਸਾਡੀ ਇੱਕ ਵਿਰੋਧਤਾ ਸੀਗੀ, ਉਹ ਇੱਕ ਆਪਣੀ ਆਇਡੈਂਟੀਟੀ ਨੂੰ ਲੈ ਕੇ ਤੇ ਆਪਣੀ ਆਈਡੀਓਲੋਜੀ ਨੂੰ ਲੈ ਕੇ ਕਿ ਜਿਸ ਬੀਜੇਪੀ ਨੇ ਸਾਡੇ ਸਿੰਘਾਂ ਨੂੰ ਕਤਲ ਕੀਤਾ ਹੋਵੇ, ਹੁਣ ਵੀ ਟੋਟਲ ਪ੍ਰੈਸ ਕਾਨਫਰੰਸ ਦਾ ਜਿਹੜਾ ਇੰਡੀਅਨ ਸਟੇਟ ਦਾ ਰਵੱਈਆ ਆ, ਉਹ ਟੋਟਲੀ ਬੀਜੇਪੀ ਕੰਟਰੋਲ ਕਰਦੀ ਪਈ ਆ ਔਰ ਉਹਦੇ ਰਾਹੀਂ ਚੱਲਦਾ ਪਿਆ ਹੈ। ਤੇ ਜਦੋਂ ਸਾਡੀ ਇੱਕ ਸੰਸਥਾ ਉਹਨਾਂ ਦੇ ਡਿਜ਼ਾਈਨ ਦੇ ਵਿੱਚ ਜਾ ਕੇ ਕੰਮ ਕਰਦੀ ਆ ਤੇ ਸਾਨੂੰ ਅੰਦਰੋਂ ਦੁੱਖ ਹੁੰਦਾ। ਸੋ ਉਸ ਦੁੱਖ ਦੇ ਵਿੱਚੋਂ ਅਸੀਂ ਉਹ ਗੱਲ ਕਹੀ ਸੀ। ਇਹਨੂੰ ਇਹ ਕਹਿ ਕੇ ਪੇਸ਼ ਕਰਨਾ ਵੀ ਅਸੀਂ ਟਕਸਾਲ ਵਿਰੋਧੀ ਨਹੀਂ, ਅਸੀਂ ਆਪਣੀ ਪੰਥ ਦੀ, ਪੰਜਾਬ ਦੀ, ਟਕਸਾਲ ਦੀ ਚੜ੍ਹਦੀ ਕਲਾ ਦੀ ਹਮੇਸ਼ਾ ਅਰਦਾਸ ਕਰਦੇ ਹਾਂ ਔਰ ਕਰਦੇ ਰਵਾਂਗੇ ਔਰ ਇਹ ਆਸ ਕਰਾਂਗੇ ਕਿ ਜਿਹੜਾ ਮਾਣਮੱਤਾ ਇਤਿਹਾਸ ਟਕਸਾਲ ਨੇ ਸਿਰਜਿਆ ਆ, ਉਹਨੂੰ ਸਾਂਭ ਕੇ ਰੱਖਣ ਤਾਂ ਅੱਗੇ ਵੀ ਉਸੇ ਤਰੀਕੇ ਦੇ ਨਾਲ ਪੰਥ ਦੀ, ਪੰਜਾਬ ਦੀ ਸੇਵਾ ਕਰਨ ਔਰ ਖਾਲਿਸਤਾਨ ਦੇ ਰਾਹ ਦੇ ਉੱਤੇ ਸਾਡੇ ਨਾਲ ਬਰਾਬਰ ਤੇ ਆ ਕੇ ਨਿਭਣ।